ਇੱਕ ਮਹੱਤਵਪੂਰਨ ਪਹੁੰਚ ਵਿੱਚ ਭਾਰਤੀ ਜਨਤਾ ਪਾਰਟੀ ਨੇ ਸੌਗਾਤੇ ਮੋਦੀ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦਾ ਉਦੇਸ਼ ਈਦ, ਵਿਸਾਖੀ ਅਤੇ ਈਸਟਰ ਦੇ ਆਉਣ ਵਾਲੇ ਤਿਉਹਾਰਾਂ ਦੌਰਾਨ ਭਾਰਤ ਭਰ ਵਿੱਚ ਮੁਸਲਿਮ, ਸਿੱਖ ਅਤੇ ਈਸਾਈ ਭਾਈਚਾਰੇ ਦੇ 32 ਲੱਖ ਗਰੀਬ ਵਿਅਕਤੀਆਂ ਨੂੰ ਤਿਉਹਾਰਾਂ ਦੌਰਾਨ ਕਿੱਟਾਂ ਵੰਡਣਾ ਹੈ। ਭਾਜਪਾ ਘੱਟ ਗਿਣਤੀ ਮੋਰਚਾ ਦੇ ਮੁਖੀ ਜਮਾਲ ਸਦੀਕੀ ਨੇ ਕਿਹਾ ਹੈ ਕਿ ਇਸ ਪਹਿਲ ਦਾ ਉਦੇਸ਼ ਪਾਰਟੀ ਅਤੇ ਘੱਟ ਗਿਣਤੀ ਭਾਈਚਾਰਿਆਂ ਵਿਚਕਾਰ ਸਬੰਧਾਂ ਨੂੰ ਮਜ਼ਬੂਤ ਕਰਨਾ ਹੈ। ਇਹ ਭਾਜਪਾ ਦੇ ਆਊਟਰੀਚ ਦਾ ਹਿੱਸਾ ਹੈ ਅਤੇ ਨਰਿੰਦਰ ਮੋਦੀ ਸਰਕਾਰ ਦੇ ਸਬਕਾ ਸਾਥ ਸਬਕਾ ਵਿਕਾਸ ਫਲਸਫੇ ਨੂੰ ਪ੍ਰਦਰਸ਼ਨ ਕਰਨ ਦਾ ਇੱਕ ਤਰੀਕਾ ਹੈ। ਹਰੇਕ ਕਿੱਟ ਵਿੱਚ ਤਿਉਹਾਰ ਦੇ ਅਨੁਸਾਰ ਜ਼ਰੂਰੀ ਸਮਾਨ ਹੁੰਦਾ ਹੈ। ਈਦ ਕਿੱਟਾਂ ਵਿੱਚ ਸੁੱਕੇ ਮੇਵੇ, ਸੂਜੀ, ਸੇਵਈ, ਖੰਡ ਅਤੇ ਇੱਕ ਸਲਵਾਰ ਕਮੀਜ਼ ਤੇ ਸੂਟ ਸ਼ਾਮਿਲ ਹਨ। ਵਿਸਾਖੀ ਅਤੇ ਈਸਟਰ ਲਈ ਸਿੱਖ ਅਤੇ ਈਸਾਈ ਪਰਿਵਾਰਾਂ ਨੂੰ ਇਸੇ ਤਰ੍ਹਾਂ ਦੇ ਅਨੁਕੂਲਿਤ ਪੈਕੇਜ ਵੰਡੇ ਜਾਣਗੇ। ਸਿੱਦੀਕੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ 32,000 ਭਾਜਪਾ ਵਰਕਰਾਂ ਨੂੰ 100 ਘਰਾਂ ਤੱਕ ਪਹੁੰਚਾਉਣ ਦਾ ਕੰਮ ਸੌਂਪਿਆ ਗਿਆ ਹੈ। ਜੇਕਰ ਉਹਨਾਂ ਨੂੰ ਸਿੱਧਾ ਸੰਪਰਕ ਕਰਨ ਵਿੱਚ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਸਥਾਨਕ ਮਸਜਿਦਾਂ, ਗੁਰਦੁਆਰਿਆਂ ਅਤੇ ਚਰਚਾਂ ਨਾਲ ਤਾਲਮੇਲ ਕਰਨਗੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਤੋਹਫੇ ਲੋੜੀਂਦੇ ਪ੍ਰਾਪਤਕਰਤਾਵਾਂ ਤੱਕ ਪਹੁੰਚ ਸਕਣ। ਇਨ੍ਹਾਂ ਮਹੱਤਵਪੂਰਨ ਤਿਉਹਾਰਾਂ ਦੌਰਾਨ ਪਹੁੰਚ ਕੇ ਭਾਜਪਾ ਦਾ ਉਦੇਸ਼ ਪਾੜੇ ਨੂੰ ਘੱਟ ਕਰਨਾ ਅਤੇ ਘੱਟ ਗਿਣਤੀ ਭਾਈਚਾਰਿਆਂ ਨਾਲ ਏਕਤਾ ਦਾ ਪ੍ਰਦਰਸ਼ਨ ਕਰਨਾ ਹੈ। ਸਿੱਦੀਕੀ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਪਹਿਲ ਭਾਜਪਾ ਦੀ ਵਿਆਪਕ ਪਹੁੰਚ ਰਣਨੀਤੀ ਦਾ ਹਿੱਸਾ ਹੈ। ਸਰਕਾਰ ਦੇ ਸਮਾਵੇਸ਼ੀ ਵਿਕਾਸ ਦੇ ਦਰਸ਼ਨ ਨੂੰ ਇਹ ਪਹਿਲ ਸਾਫ਼ ਤੌਰ ਤੇ ਦਰਸਾਉਂਦੀ ਹੈ।